ਮੁਲਾਜ਼ਮ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਇੱਕੀ ਦੁੱਕੀ ਚੱਕ ਦਿਆਂਗੇ!
ਧੌਣ ਤੇ ਗੋਡਾ ਰੱਖ ਦਿਆਂਗੇ!
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਆਵਾਜ਼ ਦੋ!
ਹਮ ਏਕ ਹੈ।
ਆਵਾਜ਼ ਦੋ!
ਹਮ ਏਕ ਹੈ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਆ ਕੀ ਹੋਇਆ?
ਮਾਨ ਮੋਇਆ।
ਕਰੋ ਸਿਆਪਾ!
ਹਾਏ ਹਾਏ!
ਕਰੋ ਸਿਆਪਾ!
ਹਾਏ ਹਾਏ!
ਜ਼ੋਰ ਦੀ ਪਿੱਟੋ!
ਹਾਏ ਹਾਏ!
ਜ਼ੋਰ ਦੀ ਪਿੱਟੋ!
ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੇਖੋ ਮਾਨ ਦੀ ਸਰਕਾਰ,
ਧੀਆਂ ਭੈਣਾਂ ਰੁਲਣ ਬਾਜ਼ਾਰ।
ਦੇਖੋ ਮਾਨ ਦੀ ਸਰਕਾਰ,
ਧੀਆਂ ਭੈਣਾਂ ਰੁਲਣ ਬਾਜ਼ਾਰ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੈਮ, ਕੀ ਮਾਮਲਾ ਅੱਜ ਜਿਹੜਾ ਕੋਈ ਅਰੈਸਟ ਪਾਈ ਹੋਈ ਹੈ ਤੁਹਾਡੀ, ਗਿੱਦੜਬਾਹਾ ਪ੍ਰੋਟੈਸਟ ਕਰ ਰਹੇ ਤੁਸੀਂ CM ਸਾਹਿਬ?
ਹਾਂਜੀ, ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਅੱਜ ਸਾਡੀ ਡਿਸਟ੍ਰਿਕਟ ਦੀ ਪ੍ਰੈਜ਼ੀਡੈਂਟ ਸ਼੍ਰੀਮਤੀ ਸ਼ਿੰਦਰਪਾਲ ਕੌਰ, ਉਹਨਾਂ ਦੀ ਅਗਵਾਈ ਦੇ ਵਿੱਚ ਵਰਕਰ ਪਹੁੰਚੀਆਂ ਸੀ ਗਿੱਦੜਬਾਹਾ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਲਈ, ਜਿਹੜੇ ਆਮ ਘਰ ਦੇ ਮੁੰਡੇ ਦੇ ਨਾਂ ਨਾਲ ਜਾਣੇ ਜਾਂਦੇ ਆ ਤੇ ਪਾਰਟੀ ਦਾ ਨਾਮ ਵੀ ਆਮ ਆਦਮੀ ਪਾਰਟੀ ਹੈ। ਤੇ ਉਹਨਾਂ ਨੂੰ ਮਿਲਣ ਵਾਸਤੇ ਵਰਕਰ ਪਹੁੰਚੀਆਂ ਸੀ ਕਿ ਸਾਡੀ ਮੰਗ ਪੱਤਰ ਲਓ, ਸਾਡੀ ਗੱਲ ਸੁਣੋ। ਪਰ ਬਜਾਏ ਇਸ ਦੇ ਕਿ ਉਹਨਾਂ ਨੂੰ ਮਿਲਾਇਆ ਜਾਂਦਾ, ਪੁਲਿਸ ਪ੍ਰਸ਼ਾਸਨ ਨੇ ਆਂਗਣਵਾੜੀ ਵਰਕਰਾਂ ਨੂੰ ਚੱਕ ਕੇ ਮਲੋਟ ਥਾਣੇ ਬੰਦ ਕਰਤਾ। ਦੂਜੀਆਂ ਨੂੰ ਪਤਾ ਨਹੀਂ ਕਿਹੜੇ ਥਾਣੇ ਲੈ ਗਏ, ਹਾਲੇ ਤੱਕ ਪਤਾ ਨਹੀਂ, ਉਹ ਉਹਨਾਂ ਨੂੰ ਇਦਾਂ ਹੀ ਘੁਮਾ ਰਹੇ ਹੈਗੇ ਆ। ਸੋ ਹਾਲਤ ਇਹ ਹੈਗੀ ਆ ਕਿ ਬਜਾਏ ਇਸ ਦੇ ਕਿ ਤੁਸੀਂ ਆਂਗਣਵਾੜੀ ਵਰਕਰ ਜਾਂ ਹੋਰ ਵੀ ਲੋਕ ਹੈਗੇ ਆ ਜਿਹੜੇ ਆਪਦੀ ਮੰਗ ਮੁੱਖ ਮੰਤਰੀ ਤੱਕ ਕਹਿਣਾ ਚਾਹੁੰਦੇ ਆ, ਮੁੱਖ ਮੰਤਰੀ ਉਹਨਾਂ ਦੀ ਗੱਲ ਸੁਣਨ, ਕਿੰਨਾ ਸਮਾਂ ਲੱਗਦਾ ਇੱਕ ਮੰਗ ਪੱਤਰ ਫੜ ਕੇ ਕਹਿਣਾ ਹੀ ਹੈ ਕਿ ਅਸੀਂ ਤੁਹਾਡਾ ਮਸਲੇ ਦਾ ਹੱਲ ਕਰਾਂਗੇ, ਤੁਹਾਨੂੰ ਮੀਟਿੰਗ ਦਾ ਟਾਈਮ ਦਿੰਦੇ ਆ। ਗੱਲ ਹੀ ਨਹੀਂ ਕਰਨਾ ਚਾਹੁੰਦੇ ਉਹ, ਤਾਂ ਉਹਨਾਂ ਨੂੰ ਬੈਠ ਕੇ ਸਾਡੇ ਨਾਲ ਗੱਲ ਕਰਨੀ ਚਾਹੀਦੀ ਹੈ, ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਹੈ। ਜਦੋਂ ਤੁਸੀਂ ਇਹ ਕਹਿ ਕੇ ਵੋਟਾਂ ਲਈਆਂ ਕਿ ਅਸੀਂ ਤਾਂ ਆਮ ਘਰ ਦੇ ਹਾਂ, ਸਾਨੂੰ ਪੁਲਿਸ ਦੀ ਲੋੜ ਨਹੀਂ, ਸਾਨੂੰ ਪ੍ਰੋਟੈਕਸ਼ਨ ਦੀ ਲੋੜ ਨਹੀਂ, ਤੇ ਅੱਜ ਤੁਸੀਂ ਔਰਤਾਂ ਦੇ ਹੀ ਨਹੀਂ ਮੱਥੇ ਲੱਗ ਰਹੇ, ਸੋ ਤੇ ਉਹਨਾਂ ਨੂੰ ਫੜ ਕੇ ਥਾਣਿਆਂ 'ਚ ਬੰਦ ਕਰ ਰਹੇ ਹੋ, ਇਹ ਬਹੁਤ ਦੁੱਖ ਦੀ ਗੱਲ ਹੈ। ਬਾਕੀ ਜਿਹੜੀ ਮੰਗ ਸਾਡੀ ਹੈਗੀ ਹੈ, ਬੜੀ ਜੈਨੂਅਲ ਹੈ ਕਿ ਅਸੀਂ ਆਪਦੇ ਲਈ ਤਨਖਾਹ ਭੱਤੇ ਨਹੀਂ ਮੰਗ ਰਹੀਆਂ। ਅਸੀਂ ਮੰਗ ਰਹੀਆਂ ਜਿਹੜੇ ਆਂਗਣਵਾੜੀ ਕੇਂਦਰ ਦੇ ਵਿੱਚ 18 ਤੋਂ 20 ਲੱਖ ਬੈਨੀਫਿਸ਼ਰੀ ਹੈ, ਉਹਨਾਂ ਨੂੰ ਰਾਸ਼ਨ ਬਹੁਤ ਘਟੀਆ ਕੁਆਲਿਟੀ ਦਾ ਦਿੱਤਾ ਜਾ ਰਿਹਾ ਇਸ ਵੇਲੇ। ਉਹਨਾਂ ਨੂੰ ਜਿਹੜਾ ਘਟੀਆ ਦਲੀਆ ਮਿਲ ਰਿਹਾ, ਘਟੀਆ ਉਹਨਾਂ ਦੇ ਕੋਲ ਖਿਚੜੀ ਪਹੁੰਚ ਰਹੀ ਹੈ, ਘਟੀਆ ਪੰਜੀਰੀ ਰਿਫਾਈਨਡ ਵਾਲੀ। ਉਹਦੇ 'ਚ ਇੱਕ ਬਹੁਤ ਵੱਡਾ ਸਕੈਂਡਲ ਚੱਲ ਰਿਹਾ। ਇਹਨਾਂ ਨੇ ਸਰਕਾਰੀ ਅਦਾਰੇ ਵੇਰਕਾ ਤੇ ਮਾਰਕਫੈੱਡ ਤੋਂ ਖੋਹ ਕੇ ਪ੍ਰਾਈਵੇਟ ਕੰਪਨੀਆਂ ਨੂੰ ਇਹ ਸਾਰਾ ਰਾਸ਼ਨ ਦੇਤਾ।
ਅਸੀਂ ਮੰਗ ਕਰ ਰਹੀ ਹਾਂ ਵੀ ਸਰਕਾਰੀ ਅਦਾਰਿਆਂ ਨੂੰ ਵਾਪਸ ਰਾਸ਼ਨ ਦਿਓ। ਜਦੋਂ ਵੇਰਕਾ ਪੰਜੀਰੀ ਸਪਲਾਈ ਕਰਦਾ ਸੀ, ਉਹ ਦੇਸੀ ਘਿਓ ਦੀ ਹੁੰਦੀ ਸੀ। ਵੇਰਕਾ ਨੂੰ ਸਰਕਾਰ ਮੁੱਲ ਦੀ ਕਣਕ ਦਿੰਦੀ ਸੀ, ਜਿਹੜੀ 56% ਕਣਕ ਇਹਦੇ ਵਿੱਚ ਪੈਂਦੀ ਹੈ ਪੰਜੀਰੀ ਦੇ। ਅੱਜ ਕੀ ਚੱਲ ਰਿਹਾ? ਖਿਚੜੀ ਬਣਨ ਲਈ ਚਾਵਲ ਫ੍ਰੀ ਦਿੱਤੇ ਜਾ ਰਹੇ ਹੈ ਕੰਪਨੀ ਨੂੰ, ਪੰਜੀਰੀ ਲਈ ਕਣਕ ਫ੍ਰੀ ਦਿੱਤੀ ਜਾ ਰਹੀ ਹੈ, ਤੇ ਜਿਹੜੀ ਉਹ ਫ੍ਰੀ ਕਣਕ ਦਿੱਤੀ ਜਾ ਰਹੀ ਹੈ ਉਹ ਨਿਰਾ ਘਪਲਾ ਹੈ। ਜਦੋਂ ਉਹ ਵਾਪਸ ਦਿੰਦੇ ਆ ਆਂਗਣਵਾੜੀਆਂ ਵਾਸਤੇ, ਉਹ ਮੁੱਲ ਦਿੰਦੇ ਆ, ਸਰਕਾਰ ਉਹਨਾਂ ਨੂੰ ਫ੍ਰੀ ਦਿੰਦੀ ਹੈ, ਤਾਂ ਜਿਹੜਾ ਉਹਦੇ ਘਪਲੇ ਦੇ ਵਿੱਚ ਬਚਤ ਹੁੰਦੀ ਹੈ ਉਹ ਅਫਸਰਾਂ ਦੀ, ਸਰਕਾਰ ਦੀ, ਮੰਤਰੀਆਂ ਦੀ ਉਹਦੇ 'ਚ ਅੱਧੋ ਅੱਧ ਚੱਲ ਰਹੀ ਹੈ। ਸੋ ਬਹੁਤ ਵੱਡਾ ਇੱਕ ਸਕੈਂਡਲ ਹੈ, ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ। ਅਸੀਂ ਇਹਦੀ ਜਾਂਚ ਦੀ ਮੰਗ ਕਰਨ ਵਾਸਤੇ ਮੁੱਖ ਮੰਤਰੀ ਕੋਲ ਪਹੁੰਚੇ ਸੀ, ਪਰ ਮੁੱਖ ਮੰਤਰੀ ਤਾਂ ਸੁਣਨਾ ਹੀ ਨਹੀਂ ਚਾਹੁੰਦੇ। ਬਹੁਤ ਦੁੱਖ ਦੀ ਗੱਲ ਹੈ।
ਕਿੰਨੀਆਂ ਅੱਜ ਬੀਬੀਆਂ ਅਰੈਸਟ ਕੀਤੀਆਂ ਜਿਹੜੀਆਂ?
ਕਿੰਨੇ ਮਹਿਲਾ ਵਰਕਰ ਜਾਂ ਤੁਹਾਡੇ ਅਰੈਸਟ ਕੀਤੇ ਜੀ?
ਇੱਥੇ ਤਾਂ 6 ਸਾਡੀਆਂ ਜਿਹੜੀਆਂ ਆਗੂ ਹੈ ਉਹਨਾਂ ਨੂੰ ਫੜਿਆ ਗਿਆ। ਹਾਲੇ ਦੂਜੀਆਂ ਦਾ ਸਾਨੂੰ ਪਤਾ ਨਹੀਂ ਲੱਗਿਆ ਉਹ ਕਿਹੜੇ ਥਾਣੇ 'ਚ ਲੈ ਕੇ ਗਏ ਆ, ਕਿੱਥੇ ਹੈਗੀਆਂ, ਉਹਨਾਂ ਦੀ ਗਿਣਤੀ ਕਿੰਨੀ ਆ ਹਾਲੇ ਤੱਕ ਸਾਡੇ ਸਾਹਮਣੇ ਨਹੀਂ ਆਈ।
ਤੁਹਾਡੀ ਪੁਲਿਸ ਨਾਲ ਹੋਈ ਇਸ ਸੰਬੰਧ 'ਚ ਗੱਲ ਕੋਈ?
ਪੁਲਿਸ ਨਾਲ ਸਾਡੀ ਇੱਥੇ ਤਾਂ 6 ਹੈਗੀਆਂ, ਉੱਥੇ ਤਾਂ ਪਤਾ ਹੀ ਨਹੀਂ ਲੱਗ ਰਿਹਾ।
ਨਹੀਂ ਨਹੀਂ, ਇਹਨਾਂ ਨਾਲ ਕੋਈ ਗੱਲ ਹੋਈ ਵੀ ਕੀ ਕਾਰਵਾਈ ਕਾਹਦੇ ਵਾਸਤੇ ਕੀਤਾ ਇਹਨਾਂ ਨੇ, ਕੀ ਕਰ ਰਹੇ?
ਉਹ ਤਾਂ ਕਹਿੰਦੇ ਜੀ ਅਸੀਂ ਤਾਂ ਬਸ ਇਹਨਾਂ ਨੂੰ ਤਾਂ ਕਹਿਤਾ ਵੀ ਉੱਥੋਂ ਫੜ ਕੇ ਲੈ ਜਾਓ। ਅਸੀਂ ਪੁੱਛਿਆ, ਕਹਿੰਦੇ ਸਾਨੂੰ ਤਾਂ ਕਿਹਾ ਵੀ ਇਹਨਾਂ ਨੂੰ ਲੈ ਜਾਓ, ਅਸੀਂ ਲਿਆਂਦਾ।
ਹਾਂਜੀ, ਮੈਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਡਿਸਟ੍ਰਿਕਟ ਦੀ ਪ੍ਰੈਜ਼ੀਡੈਂਟ ਸ੍ਰੀ ਮੁਕਤਸਰ ਸਾਹਿਬ ਦੀ ਤੇ ਸਟੇਟ ਦੀ ਮੈਂ ਆਫ ਸੈਕਟਰੀ ਸਿੰਦਰਪਾਲ ਕੌਰ ਥਾਂਦੇਵਾਲਾ। ਤੇ ਮੈਂ ਅੱਜ ਜ਼ਿਲ੍ਹੇ ਦੇ ਵਿੱਚੋਂ ਆਪਦੇ ਚੋਂ ਵਰਕਰ 20-25 ਲੈ ਕੇ ਤੇ ਗਿੱਦੜਬਾਹਾ ਭਗਵੰਤ ਮਾਨ ਜੀ ਆ ਰਹੇ ਸੀਗੇ ਤੇ ਅਸੀਂ ਉੱਥੇ ਆਪਦਾ ਮੰਗ ਪੱਤਰ ਦੇਣ ਵਾਸਤੇ ਪਹੁੰਚੇ ਸੀ। ਆਹ ਮੰਗ ਪੱਤਰ ਹੈਗਾ ਜੀ, ਜਿਹੜਾ ਰਾਸ਼ਨ ਆ ਰਿਹਾ ਆਂਗਣਵਾੜੀ ਸੈਂਟਰਾਂ ਦੇ ਵਿੱਚ, ਉਹਨੂੰ ਲੈ ਕੇ ਅਸੀਂ ਜਿਹੜਾ ਮੰਗ ਪੱਤਰ ਦੇਣਾ ਸੀਗਾ। ਤੇ ਪਰ ਉੱਥੇ ਸਾਡੀਆਂ ਕੁਛ ਵਰਕਰ ਅੰਦਰ ਵੜ ਗਈਆਂ ਤੇ ਸਾਨੂੰ ਜਿਹੜਾ ਸੀਗਾ 6-7 ਨੂੰ ਜਿਹੜਾ ਸਾਨੂੰ ਬਾਹਰ ਘੇਰ ਲਿਆ। ਤੇ ਉੱਥੇ ਘੇਰ ਕੇ ਜਦੋਂ ਇਹਨਾਂ ਨੇ ਵੀ ਸਾਡੀ ਬਹੁਤ ਖਿੱਚਾ ਧੂਈ ਕੀਤੀ ਪੁਲਿਸ ਨੇ, ਜਦੋਂ ਖਿੱਚਾ ਧੂਈ ਕਰਕੇ ਸਾਨੂੰ, ਅਸੀਂ ਜਦੋਂ ਉਹਨਾਂ ਦਾ ਵਿਰੋਧ ਕਰਨ ਲੱਗੇ ਤਾਂ ਉਹਨਾਂ ਨੇ ਸਾਨੂੰ ਜਿਹੜਾ ਹੈਗਾ ਖਿੱਚ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਗਿੱਦੜਬਾਹਾ ਤੋਂ ਸਾਨੂੰ ਇੱਥੇ ਮਲੋਟ ਲੈ ਆਏ ਹੈਗੇ ਆ। ਤੇ ਸਾਰੀਆਂ ਅਸੀਂ ਭੈਣਾਂ ਇੱਥੇ ਆ ਕੇ 2 ਵਜੇ ਦੀਆਂ ਬੈਠੀਆਂ। ਤੇ ਸਾਡੇ ਜਿਹੜੇ ਸੂਬੇ ਦੇ ਪ੍ਰਧਾਨ ਹੈ ਭੈਣ ਜੀ ਹਰਗੋਬਿੰਦ ਕੌਰ ਜੀ, ਉਹ ਸਾਡੇ ਕੋਲੇ ਪਹੁੰਚੇ ਤੇ ਜਿਹੜੀਆਂ ਸਾਡੀਆਂ ਆਂਗਣਵਾੜੀ ਵਰਕਰਾਂ ਉੱਥੇ ਰਹਿ ਗਈਆਂ ਸੀ, ਉਹਨਾਂ ਨੂੰ ਵੀ ਪਹਿਲਾਂ ਤਾਂ ਦੱਸਿਆ ਹੀ ਨਹੀਂ ਵੀ ਕਿਹੜੇ ਥਾਣੇ ਦੇ ਵਿੱਚ ਲੈ ਕੇ ਗਏ ਆ। ਹੁਣ ਪਤਾ ਲੱਗਿਆ ਵੀ ਉਹ ਗਿੱਦੜਬਾਹਾ ਥਾਣੇ ਦੇ ਵਿੱਚ ਉਹ ਵੀ ਨਜ਼ਰਬੰਦ ਕੀਤੀਆਂ ਹੋਈਆਂ ਹੈਗੀਆਂ।
ਇੱਥੇ ਕਿਹੜੇ ਕਿਹੜੇ ਸੀ ਵਰਕਰ ਤੁਹਾਡੇ ਜਿਹਨਾਂ ਨੂੰ ਇੱਥੇ ਲਿਆਂਦਾ ਜੀ? ਕਿੰਨੇ ਸੀ ਤੇ ਕਿਹੜੇ ਕਿਹੜੇ?
ਅਸੀਂ ਮਲੋਟ ਬਲਾਕ ਦੇ ਕਿਰਨਜੀਤ ਕੌਰ ਭੰਗ ਜਿਹੜੀ, ਸੁਖਵਿੰਦਰ ਕੌਰ, ਮਲਕੀਤ ਕੌਰ, ਭਿੰਦਰ ਕੌਰ ਜਿਹੜੇ ਹੈਗੇ ਸੰਗੂ ਧੌਣ ਦੇ ਸੀਗੇ, ਇੱਕ ਸਾਡੇ ਹੈਗੇ ਵੀਰਪਾਲ ਕੌਰ, ਉਹ ਲੱਖੇ ਵਾਲੇ ਦੇ ਸੀ। ਸਾਨੂੰ 6 ਜਣਿਆਂ ਨੂੰ ਇੱਥੇ ਜਿਹੜਾ ਅਰੈਸਟ ਕਰਕੇ ਲੈ ਕੇ ਆਏ ਆ। ਤੇ ਬਾਕੀ ਜਿਹੜੇ ਹੈਗੇ ਜੀ ਮਲੋਟ ਸ਼ਹਿਰ ਦੇ ਹੈਗੇ, ਜਦੋਂ ਇਹਨਾਂ ਨੂੰ ਪਤਾ ਲੱਗਿਆ ਤੇ ਇਹ ਵੀ ਇੱਥੇ ਸਾਡੇ ਕੋਲੇ ਪਹੁੰਚੇ ਆ।
ਇਹ ਬਾਕੀ ਬੀਬੀਆਂ ਬਾਅਦ ਚ ਆਈ।
ਕੀ ਮੰਗ ਪੱਤਰ ਕੀ ਸੀ ਤੁਹਾਡਾ, ਕੀ ਕਹਿਣਾ ਚਾਹੁੰਦੇ ਸੀ ਤੁਸੀਂ CM ਸਾਹਿਬ ਨੂੰ?
ਮੰਗ ਪੱਤਰ ਸਾਡਾ ਇਹ ਹੈਗਾ ਜੀ, ਜਿਹੜਾ ਰਾਸ਼ਨਾਂ ਦੇ ਵਿੱਚ ਆਪਣੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਰਾਸ਼ਨ ਆ ਰਿਹਾ ਹੈ, ਰਾਸ਼ਨ ਬਹੁਤ ਗੰਦਾ ਆ ਰਿਹਾ ਹੈਗਾ ਜੀ, ਤੇ ਜਿਹਦੇ ਵਿੱਚ ਬੱਚੇ ਖਾ ਕੇ ਬਿਮਾਰ ਹੁੰਦੇ ਆ, ਤੇ ਅਸੀਂ ਉਹਦੀ CBI ਦੀ ਜਾਂਚ ਮੰਗਦੇ ਹੈਗੇ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈਗੀ ਹੈ, ਕਿਉਂਕਿ ਲੋਕ ਸਾਡੇ ਕੋਲੋਂ ਰਾਸ਼ਨ ਲੈ ਜਾਂਦੇ ਆ, ਉਹ ਰੂੜੀਆਂ ਤੇ ਸੁੱਟ ਦਿੰਦੇ ਆ। ਸਾਨੂੰ ਰੂੜੀਆਂ ਤੇ ਪਿਆ ਮਿਲਦਾ ਰਾਸ਼ਨ, ਉਹ ਖਾਣ ਦੇ ਯੋਗ ਨਹੀਂਗਾ। ਕਰੋੜਾਂ ਰੁਪਈਆਂ ਦਾ ਘਪਲਾ ਹੈਗਾ ਜਿਹੜਾ ਰਾਸ਼ਨ ਦੇ ਵਿੱਚ, ਇਹਦੀ CBI ਜਾਂਚ ਹੋਣੀ ਚਾਹੀਦੀ ਹੈਗੀ ਹੈ। ਤੇ ਇੱਕ ਜਿਹੜੇ ਸਾਡੇ 3 ਤੋਂ 6 ਸਾਲ ਦੇ ਬੱਚੇ ਹੈਗੇ ਆ, ਉਹ ਆਂਗਣਵਾੜੀ ਸੈਂਟਰਾਂ ਦੇ ਵਿੱਚ ਆਉਣੇ ਚਾਹੀਦੇ ਆ। ਤੀਜੀ ਮੰਗ ਸਾਡੀ ਹੈਗੀ ਹੈ, ਸਾਡੇ ਸੂਬਾ ਪ੍ਰਧਾਨ ਭੈਣ ਜੀ ਹਰਗੋਬਿੰਦ ਕੌਰ ਜੀ ਦੀਆਂ ਸੇਵਾਵਾਂ ਖਤਮ ਕੀਤੀਆਂ ਤੇ ਉਹਨਾਂ ਨੂੰ ਬਹਾਲ ਕਰਨਾ।
ਨਹੀਂ, ਤੇ ਜਿਹੜੇ ਗਿੱਦੜਬਾਹਾ ਪੁਲਿਸ ਨੇ ਫੜੇ ਨੇ ਜੀ, ਉਹ ਗਿੱਦੜਬਾਹਾ ਬਲਾਕ ਨਾਲ ਸੰਬੰਧਿਤ ਨੇ?
ਹਾਂਜੀ, ਉਹ ਵੀ ਉੱਥੇ ਜੀ, ਮੈਂ ਹੁਣ ਪਤਾ ਕੀਤਾ ਵੀ 12 ਮੈਂਬਰ ਉੱਥੇ ਹੈ।
ਉਹ ਕਿੰਨੇ ਨੇ? ਉਹਨੂੰ ਛੱਡਤਾ ਲੱਗ ਨਹੀਂ ਛੱਡਤਾ?
ਨਹੀਂ ਜੀ, ਉਹ ਵੀ ਥਾਣੇ ਦੇ ਵਿੱਚ ਬੰਦ ਹੈ।